ਜਿਹੜੀਆਂ ਜਨਾਨੀਆਂ ਚੂਹੇ ਕਿਰਲੀ ਤੋਂ ਡਰਦੀਆਂ ਸੀ, ਪਰ ਉਹਨਾਂ ਜਨਾਨੀਆਂ ਦੇ ਵੱਲੋਂ ਅੱਜ ਕੱਲ੍ਹ ਅਜਿਹਾ ਗੈਂਗ ਤਕੜਾ ਬਣਾਇਆ ਹੋਇਆ ਕਿ ਰਾਤ ਨੂੰ ਅੱਧੀ ਰਾਤ ਤੋਂ ਬਾਅਦ ਉਹਨਾਂ ਦੇ ਵੱਲੋਂ ਬੰਦ ਘਰਾਂ ਦੇ ਵਿੱਚ ਦਾਖਲ ਹੋ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਜਿਹੜੀਆਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਵਾਂਗੇ, ਦੇਖ ਕੇ ਹੈਰਾਨ ਹੋ ਜਾਵੋਗੇ ਕਿ ਕਿਵੇਂ ਦਸ ਤੋਂ ਪੰਦਰਾਂ ਜਨਾਨੀਆਂ ਨੇ ਆਪਣਾ ਗਰੁੱਪ ਬਣਾਇਆ ਹੋਇਆ ਤੇ ਇਕੱਠੀਆਂ ਹੋ ਕੇ ਘਰਾਂ ਦੇ ਵਿੱਚ ਦਾਖਲ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਮਹਿਲਾ ਤਾਂ ਘਰ ਦੇ ਅੰਦਰੋਂ ਕਾਬੂ ਕਰ ਲਈਆਂ ਤੇ ਭੱਜਣ ਵਾਲਿਆਂ ਚੋਂ ਇੱਕ ਹੋਰ ਨੂੰ ਵੀ ਕਾਬੂ ਕਰ ਲਿਆ। ਦੇਖੋ ਤਸਵੀਰਾਂ। ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਬਠਿੰਡਾ ਮਾਲ ਰੋਡ ਖੇਤਰ ਦੇ ਵਿੱਚ ਮਹਿਲਾਵਾਂ ਨੇ ਬੰਦ ਘਰ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੂੰ ਸੂਚਨਾ ਦਿੱਤੀ ਗਈ। ਗੁਆਂਢੀ ਨੇ ਜਦੋਂ ਖੜਕਾ ਹੁੰਦਾ ਵੇਖਿਆ ਤਾਂ ਇਸ ਦੇ ਵਿੱਚ ਘਰ ਦੇ ਵਿੱਚ ਦਾਖਲ ਚਾਰ ਜਨਾਨੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਭੱਜਣ ਦੇ ਵਿੱਚ ਫਰਾਰ ਹੋ ਗਏ, ਜਿਨ੍ਹਾਂ ਦੇ ਵਿੱਚ ਇੱਕ ਹੋਰ ਨੂੰ ਕਾਬੂ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਬਠਿੰਡਾ ਦੇ ਬਿਰਲਾ ਮਿਲ ਕਲੋਨੀ ਦੇ ਵਿੱਚ, ਜਿਹੜੀ ਮਾਲ ਰੋਡ ਦੇ ਨਾਲ ਜਾਂਦੀ ਹੈ, ਬਿਰਲਾ ਮਿਲ ਕਲੋਨੀ ਨੂੰ ਰਸਤਾ ਜਾਂਦਾ ਹੈਗਾ, ਉੱਥੇ ਇੱਕ ਬੰਦ ਬਿਲਡਿੰਗ ਦੇ ਵਿੱਚ ਔਰਤਾਂ ਦਾ ਝੁੰਡ ਸੀ, ਤਕਰੀਬਨ ਦੋ ਦਰਜਨ ਦੇ ਕਰੀਬ ਔਰਤਾਂ ਅਤੇ ਉਹਨਾਂ ਦੇ ਨਾਲ ਇੱਕ ਈ ਰਿਕਸ਼ਾ ਇਨਵੋਲਵ ਸੀਗਾ। ਉਹਨਾਂ ਨੇ ਬੰਦ ਬਿਲਡਿੰਗ ਦਾ ਦਰਵਾਜ਼ਾ ਤੋੜ ਕੇ ਅੰਦਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਰਾਤ ਨੂੰ ਡੇਢ ਵਜੇ ਇਹਦੇ ਖੜ ਇਹਦਾ ਖੜਕਾ ਸੁਣਿਆ ਤਾਂ ਜਿਹੜੇ ਆਸ-ਪਾਸ ਦੇ ਲੋਕ ਸੀਗੇ, ਉਹਨਾਂ ਨੂੰ ਲੱਗਿਆ ਵੀ ਕੀ ਪ੍ਰੋਬਲਮ ਹੋ ਗਈ, ਅਤੇ ਜਦੋਂ ਉਹਨਾਂ ਨੇ ਦੇਖਿਆ ਵੀ ਇੱਥੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ, ਇੱਟਾਂ ਮਾਰ ਕੇ ਦਰਵਾਜ਼ਾ ਤੋੜਿਆ ਜਾ ਰਿਹਾ ਸੀਗਾ, ਉਹਨਾਂ ਨੇ ਤੁਰੰਤ ਜਿਹੜਾ ਹੈਗਾ ਪੁਲਿਸ ਨੂੰ ਸੂਚਨਾ ਦਿੱਤੀ। ਸੂਚਨਾ ਮਿਲਣ 'ਤੇ ਪੁਲਿਸ ਦੀ ਟੀਮ ਮੌਕੇ 'ਤੇ ਪਹੁੰਚੀ। ਜਿਹੜੀ ਅੰਦਰ ਚਾਰ ਜਨਾਨੀਆਂ ਅੰਦਰ ਵੜੀਆਂ ਸੀਗੀਆਂ, ਮਹਿਲਾਵਾਂ ਅੰਦਰ ਵੜੀਆਂ ਸੀ ਚੋਰ ਚੋਰੀ ਕਰਨ ਵਾਸਤੇ, ਉਹਨਾਂ ਨੂੰ ਕਾਬੂ ਕਰ ਲਿੱਤਾ ਗਿਆ। ਬਾਕੀ ਜਿਹੜੀਆਂ ਬਾਹਰ ਪੰਦਰਾਂ ਦੇ ਕਰੀਬ ਸੀਗੀਆਂ, ਉਹ ਸਾਰੀਆਂ ਭੱਜ ਲਈਆਂ, ਉਹਦੇ ਵਿੱਚੋਂ ਵੀ ਇੱਕ ਨੂੰ ਕਾਬੂ ਕਰ ਲਿਆ। ਪੁਲਿਸ ਵੱਲੋਂ ਅਗਲੀ ਤਫਤੀਸ਼ ਜਿਹੜੀ ਹੈ ਜਾਰੀ ਹੈ। ਲੇਕਿਨ ਵੱਡੀ ਗੱਲ ਇਹ ਹੈਗੀ ਹੈ ਕਿ ਰਾਤ ਨੂੰ ਈ ਰਿਕਸ਼ਾ ਜਿਹੜੇ ਘੁੰਮਦੇ ਹੈਗੇ ਆ, ਲੋਕਾਂ ਨੂੰ ਲੱਗਦਾ ਵੀ ਕਿਤੇ ਸਵਾਰੀਆਂ ਲੈਣ ਲਈ ਤੁਰੇ ਫਿਰਦੇ ਹੈਗੇ ਆ। ਇਹਨਾਂ ਦੀਆਂ ਬਹੁਤ ਸਾਰੀਆਂ ਵਾਰਦਾਤਾਂ ਸਾਹਮਣੇ ਆ ਚੁੱਕੀਆਂ, ਆਟੋ ਰਿਕਸ਼ਾ ਵਾਲੇ ਅਤੇ ਈ ਰਿਕਸ਼ਾ ਵਾਲੇ। ਚਿੱਟਾ ਦਾ ਨਸ਼ਾ ਕਰਨ ਤੋਂ ਲੈ ਕੇ ਲੋਕਾਂ ਦੀਆਂ ਲੁੱਟ ਖੋਹ ਕਰਨ ਵਾਲੇ ਮਾਮਲੇ, ਸਵਾਰੀਆਂ ਨੂੰ ਬਿਠਾ ਕੇ ਲੈ ਕੇ ਜਾਣਾ ਅਤੇ ਰਸਤੇ ਦੇ ਵਿੱਚ ਸਵਾਰੀਆਂ ਨੂੰ ਲੁੱਟ ਲੈਣਾ, ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਵੀ ਇਹ ਸਾਰੇ ਈ ਰਿਕਸ਼ਾ, ਆਟੋ ਰਿਕਸ਼ਾ ਵਾਲਿਆਂ ਦੀ ਪ੍ਰੋਪਰ ਜਾਂਚ ਕੀਤੀ ਜਾਵੇ।
ਕਿਆ ਦੇਖਿਆ ਜਾਵੇ ਤਾਂ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਪਰ ਹੁਣ ਮਹਿਲਾਵਾਂ ਨੇ ਵੀ ਆਪਣੇ ਵੱਡੇ ਵੱਡੇ ਗੈਂਗ ਬਣਾ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। Haqeeqat TV ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।